ਪੱਤਰਕਾਰ ਗੁਰੂ ਪਿਆਰਿਓ, ਆਪ ਜੀ ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਅੱਜ ਅਸੀਂ ਇੱਥੇ ਚੰਡੀਗੜ੍ਹ ਜੋ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਮੀਟਿੰਗ ਕਰਨ ਵਾਸਤੇ ਇੱਥੇ ਪਹੁੰਚੇ ਹਾਂ, ਇਹ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਦੀ ਪ੍ਰੈਸ ਮੀਟਿੰਗ ਵਿੱਚ ਅਸੀਂ ਤੁਹਾਡੇ ਸਾਹਮਣੇ ਬਹੁਤ ਹੀ ਅਹਿਮ ਮੁੱਦਾ ਜਿਹੜਾ ਲਿਆ ਰਹੇ ਹਾਂ। ਜਿਸ ਤਰ੍ਹਾਂ ਕਿ ਅੱਜ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਸੰਬੰਧ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਹੈ ਉਹ ਲੋਕਾਂ ਨੂੰ ਦਿਖਾਉਣ ਵਾਸਤੇ ਬੜੇ ਵੱਡੇ ਫਲੈਕਸ ਅਖਬਾਰਾਂ ਰਾਹੀਂ, ਚੈਨਲਾਂ ਰਾਹੀਂ ਮਾਰਚ ਕਰਕੇ ਤੇ ਇਹ ਕੀਤਾ ਜਾਂਦਾ ਕਿ ਯੁੱਧ ਨਸ਼ਿਆਂ ਵਿਰੁੱਧ। ਪਰ ਅਸਲੀਅਤ ਕੀ ਹੈ, ਉਹ ਤੋਂ ਤੁਹਾਨੂੰ ਜਾਣੂ ਕਰਾਉਣੀ ਹੈ ਕਿ ਮੌਜੂਦਾ ਪੰਜਾਬ ਸਰਕਾਰ ਜਿਹੜੀ ਇਹ ਪਾਰਟੀ ਹੈ, ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ, ਇਹਨਾਂ ਵੱਲੋਂ ਨਸ਼ਿਆਂ ਦੇ ਵਿਰੁੱਧ ਕਿੰਨਾ ਕੁ ਜਿਹੜਾ ਉਹ ਕੰਮ ਕੀਤਾ ਜਾ ਰਿਹਾ, ਕਿੰਨੇ ਕੁ ਜਿਹੜੇ ਨਸ਼ਿਆਂ ਦੇ ਸੁਦਾਗਰ ਨੇ ਉਹਨਾਂ ਨੂੰ ਫੜਿਆ ਜਾ ਰਿਹਾ, ਇਹ ਤੁਹਾਡੇ ਸਾਹਮਣੇ ਅਸੀਂ ਪਰਦਾਫਾਸ਼ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਹਲਕਾ ਤਰਨਤਾਰਨ ਤੋਂ ਸਾਬਕਾ ਐਮਐਲਏ ਹਰਮੀਤ ਸਿੰਘ ਸੰਧੂ, ਉਹ ਤਿੰਨ ਵਾਰ ਐਮਐਲਏ ਆ। ਇੱਕ ਵਾਰ ਤੋਂ ਆਜ਼ਾਦ ਜਿੱਤਿਆ ਸੀ। ਜਦੋਂ ਆਜ਼ਾਦ ਜਿੱਤਿਆ, ਉਸ ਟਾਈਮ ਦੇ ਉੱਤੇ ਕੈਰੋਂ ਪਰਿਵਾਰ ਦਾ ਉਹਦੇ ਸਿਰ ਤੇ ਹੱਥ ਸੀ। ਕਿ ਇਹ ਹਰਮੀਤ ਸਿੰਘ ਸੰਧੂ, ਜਿਹਨੂੰ ਕੈਰੋਂ ਪਰਿਵਾਰ ਨੇ ਪੈਦਾ ਕੀਤਾ ਤੇ ਉਸ ਤੋਂ ਬਾਅਦ ਬਾਦਲ ਪਾਰਟੀ ਜਿਹੜੀ ਹੈ, ਇਹਨਾਂ ਨੇ ਫਿਰ ਉਹਨੂੰ ਜਿਹੜਾ ਸੀ ਸਿਖਰਾਂ ਤੇ ਖੜਿਆ। ਇਹ ਪਾਰਲੀਮਾਨੀ ਸਕੱਤਰ ਵੀ ਰਿਹਾ ਔਰ ਇਹਦੇ ਕੋਲੋਂ ਦੋ ਵਾਰ ਐਮਐਲਏ ਹੁੰਦਿਆਂ ਸਮੈਕ ਫੜੀ ਔਰ ਫੜੀ ਵੀ ਜਿਹੜੀ ਇਹਦੀ ਸਰਕਾਰੀ ਗੱਡੀ, ਪਾਇਲਟ ਗੱਡੀ ਸੀ, ਉਹਦੇ ਵਿੱਚੋਂ ਇੱਕ ਦਿਨ ਇੱਕ ਵਾਰ ਇਹਦਾ ਰਿਸ਼ਤੇਦਾਰ ਸੀ ਤੇ ਇੱਕ ਵਾਰ ਇਹਦੇ ਘਰੋਂ ਜਾ ਕੇ ਫੜੀ, ਪਰ ਪਰਚਾ ਇੱਕ ਵਾਰ ਨਹੀਂ ਹੋਇਆ। ਇਹ ਅਸੀਂ ਜ਼ਬਾਨੀ ਨਹੀਂ ਕਹਿੰਦੇ। ਆ 2008 ਦੇ ਵਿੱਚ ਸਾਡੇ ਵੱਲੋਂ ਹਲਫੀਆ ਬਿਆਨ ਦੇ ਕੇ ਤੇ ਫਿਰ ਪ੍ਰੈਸ ਮੀਟਿੰਗ ਕੀਤੀ ਗਈ ਸੀ 8 ਮਾਰਚ 2008।
ਔਰ ਉਸ ਤੋਂ ਬਾਅਦ ਜਿਹੜਾ ਸੀ, ਮੈਂ ਹਾਈ ਕੋਰਟ ਦੇ ਵਿੱਚ ਸਤੰਬਰ 2009 ਦੇ ਵਿੱਚ ਆ ਇੱਕ ਆਪਣੇ ਵਕੀਲ ਦੇ ਰਾਹੀਂ ਪਟੀਸ਼ਨ ਪਾਈ ਸੀ ਔਰ ਇਸ ਪਟੀਸ਼ਨ ਦੇ ਵਿੱਚ ਸੁਖਬੀਰ ਸਿੰਘ ਬਾਦਲ, ਚਰਨਜੀਤ ਅਟਵਾਲ ਉਸ ਵਕਤ ਡਿਪਟੀ ਲੋਕ ਸਭਾ ਸਪੀਕਰ ਸੀ 2008 ਦੇ ਵਿੱਚ। ਉਸ ਟਾਈਮ ਦੇ ਉੱਤੇ ਕੇਂਦਰ ਦੇ ਵਿੱਚ ਵੀ ਇਹ ਭਾਈਵਾਲ ਸਨ ਤੇ ਪੰਜਾਬ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਸੀ ਔਰ ਇਹਨਾਂ ਦੇ ਸੂਰਜ ਦੇ ਸਾਹਮਣੇ ਕੋਈ ਅੱਖ ਪੱਟ ਕੇ ਨਹੀਂ ਸੀ ਵੇਖ ਸਕਦਾ, ਲੇਕਿਨ ਸਾਡੇ ਵੱਲੋਂ ਹਾਈ ਕੋਰਟ ਦੇ ਵਿੱਚ ਬਾਈ ਨੇਮ ਇਹ ਪਟੀਸ਼ਨ ਪਾਈ। ਔਰ ਇਹ ਦੱਸਣਾ ਚਾਹਾਂਗਾ ਕਿ ਉਸ ਟਾਈਮ ਦੇ ਉੱਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸ੍ਰੀ ਟੀ.ਐਸ. ਠਾਕੁਰ ਸਾਹਿਬ, ਜੋ ਕਿ ਮੁੜ ਕੇ ਬਾਅਦ ਦੇ ਵਿੱਚ ਭਾਰਤ ਦੇ ਸੁਪਰੀਮ ਕੋਰਟ ਦੇ ਵਿੱਚ ਚੀਫ ਜਸਟਿਸ ਬਣੇ, ਉਹਨਾਂ ਦੇ ਕੋਲੇ ਮੇਰਾ ਕੇਸ ਚੱਲ ਰਿਹਾ ਸੀ ਤੇ ਉਹ ਕਹਿਣ ਲੱਗੇ ਕਿ ਮੇਰੇ ਵਕੀਲ ਸਾਹਿਬ ਨੂੰ ਕਿ ਪਟੀਸ਼ਨਰ ਨੂੰ ਬੁਲਾਓ। ਮੈਂ ਪੇਸ਼ ਹੋਇਆ ਔਰ ਪੇਸ਼ ਹੋਣ ਤੇ ਚੀਫ ਜਸਟਿਸ ਸਾਹਿਬ ਮੈਨੂੰ ਪੁੱਛਦੇ ਆ ਕਿ ਤੁਸੀਂ ਇਹ ਜਿਹੜੀ ਪਟੀਸ਼ਨ ਆ, ਇਹ ਕਿਉਂ ਪਾਈ? ਮੈਂ ਕਿਹਾ ਜੀ, ਮੈਂ ਇਹ ਪਟੀਸ਼ਨ ਇਸ ਕਰਕੇ ਪਾਈ ਆ ਕਿ ਸਾਡੀ ਜਿਹੜੀ ਪੰਜਾਬ ਦੀ ਨੌਜਵਾਨੀ ਆ, ਉਹ ਖਤਮ ਹੋ ਰਹੀ ਆ, ਜਿਸ ਕਰਕੇ ਇਹ ਪਟੀਸ਼ਨ ਜਿਹੜੀ ਆ ਇਹ ਪਾਈ। ਔਰ ਉਹ ਕਹਿੰਦੇ ਆ ਕਿ ਜਿਹੜੀ ਪੰਜਾਬ ਪੁਲਿਸ ਹੈ, ਉਹ ਕਾਰਵਾਈ ਨਹੀਂ ਕਰਦੀ। ਮੈਂ ਕਿਹਾ ਜੀ, ਪੰਜਾਬ ਪੁਲਿਸ ਕਾਰਵਾਈ ਤਾਂ ਕਰਦੀ ਹੈ, ਪਰ ਉਹ ਕਾਰਵਾਈ ਕੀ ਕਰਦੀ ਹੈ, ਦੱਸਣਾ ਚਾਹਾਂਗਾ। ਕਹਿੰਦੇ ਦੱਸੋ। ਮੈਂ ਕਿਹਾ ਜੀ, ਪੰਜਾਬ ਪੁਲਿਸ ਇਹ ਕਾਰਵਾਈ ਕਰਦੀ ਹੈ ਕਿ ਸਾਡਾ 18 ਮਾਰਚ, ਇਹ 2008 ਦੀ ਮੈਂ ਗੱਲ ਕਰ ਰਿਹਾ ਕਿ 18 ਮਾਰਚ ਨੂੰ ਸਾਡਾ ਨਸ਼ਾ ਵਿਰੋਧੀ ਮਾਰਚ ਜਿਹੜਾ ਉਹ ਤਰਨਤਾਰਨ ਸ਼ਹਿਰ 'ਚ ਸੀ, ਲੇਕਿਨ ਅੰਮ੍ਰਿਤਸਰ ਦਿਹਾਤੀ ਦੀ ਅਜਨਾਲਾ ਪੁਲਿਸ ਮੈਨੂੰ ਤੜਕੇ 6 ਵਜੇ ਘਰੋਂ ਚੁੱਕ ਕੇ ਤੇ ਜੇਲ੍ਹ 'ਚ ਬੰਦ ਕਰ ਦਿੰਦੀ ਹੈ ਤੇ ਮੇਰੇ ਖਿਲਾਫ ਜੋ 751 ਦਾ ਕਲੰਦਰਾ ਸੀ, ਉਹ ਵੀ ਜਨਾਬ ਦੀ ਟੇਬਲ ਤੇ ਪਿਆ ਤੇ ਸਾਰੀਆਂ ਅਖਬਾਰਾਂ ਜਨਾਬ ਦੀ ਟੇਬਲ ਤੇ ਪਈਆਂ। ਪੁਲਿਸ ਇਹ ਕਰਦੀ। ਕਹਿੰਦੇ ਫਿਰ ਸਰਕਾਰ ਤਾਂ ਕੁਛ ਕਰਦੀ ਹੋਊ। ਮੈਂ ਕਿਹਾ ਜੀ ਕਰਦੀ ਹੈ। ਸਰਕਾਰ ਕੀ ਕਰਦੀ ਹੈ, ਉਹ ਸੁਣ ਲਓ। ਕਹਿੰਦੇ ਦੱਸੋ। ਮੈਂ ਕਿਹਾ ਸਰਕਾਰ ਇਹ ਕਰਦੀ ਹੈ ਕਿ ਹਰਮੀਤ ਸਿੰਘ ਐਮਐਲਏ ਜਿਹੜਾ ਹੈ, ਉਹਦੇ ਕੋਲੋਂ ਦੋ ਵਾਰਾਂ ਸਮੈਕ ਫੜੀ ਗਈ ਆ ਤੇ ਪਰਚਾ ਇੱਕ ਵਾਰ ਵੀ ਨਹੀਂ।
ਤੇ ਮੈਂ ਜ਼ਬਾਨੀ ਨਹੀਂ ਕਹਿੰਦਾ, ਮੇਰੇ ਵੱਲੋਂ ਲਿਖਿਆ ਹਲਫੀਆ ਬਿਆਨ ਜਨਾਬ ਦੀ ਟੇਬਲ ਤੇ ਪਿਆ। ਉਹ ਬੜੇ ਹੈਰਾਨ ਹੋਏ, ਕਹਿੰਦੇ, ਫਿਰ ਤੈਨੂੰ ਪੁਲਿਸ ਸਹਾਇਤਾ ਦੇ ਦਈਏ ਵੀ ਤੂੰ ਪੂਰੇ ਪੰਜਾਬ 'ਚ ਨਸ਼ਾ ਵਿਰੋਧੀ ਮਾਰਚ ਕਰ ਲਾ। ਮੈਂ ਕਿਹਾ, ਨਹੀਂ, ਮੈਂ ਤੁਹਾਡੇ ਕੋਲੋਂ ਪੁਲਿਸ ਸਹਾਇਤਾ ਨਹੀਂ ਮੰਗਣ ਵਾਸਤੇ ਆਇਆ। ਮੇਰੀ ਪਟੀਸ਼ਨ 'ਚ ਤੁਹਾਡੇ ਕੋਲੋਂ ਇਹ ਮੰਗ ਕੀਤੀ ਗਈ ਹੈ ਕਿ ਜਿਨ੍ਹਾਂ ਬੰਦਿਆਂ ਕੋਲੋਂ 100-100 ਕਰੋੜ ਤੋਂ ਲੈ ਕੇ 3-300 ਕਰੋੜ ਦਾ ਮਾਲ ਫੜਿਆ ਜਾ ਰਿਹਾ ਹੈ, ਇਹ ਕੋਰੀਅਰ ਕਿਸਮ ਦੇ ਨੇ, ਅਸਲ ਸਪਲਾਇਰ ਇਹਨਾਂ ਦੇ ਪਿੱਛੇ ਬੈਠੇ ਨੇ। ਜਿੰਨਾ ਚਿਰ ਤੁਸੀਂ ਉਹਨਾਂ ਨੂੰ ਕਾਬੂ ਨਹੀਂ ਕਰੋਗੇ, ਉਹਨਾਂ ਨੂੰ ਜੇਲ੍ਹ 'ਚ ਬੰਦ ਨਹੀਂ ਕਰੋਗੇ, ਓਨਾ ਚਿਰ ਨਸ਼ਿਆਂ ਦੇ ਉੱਤੇ ਰੋਕ ਨਹੀਂ ਲੱਗਣੀ। ਕਹਿਣ ਲੱਗੇ, ਇਸ਼ੂ ਬੜਾ ਵਧੀਆ ਤੇਰਾ, ਲੇਕਿਨ ਜਿੰਨੇ ਕੇਸ ਰੋਜ਼ ਫੜੇ ਜਾ ਰਹੇ ਨੇ, ਇਹ ਸਾਰੇ ਕੇਸਾਂ ਦੀ ਅਸੀਂ ਸੀਬੀਆਈ ਤੋਂ ਜਾਂਚ ਨਹੀਂ ਕਰਾ ਸਕਦੇ। ਪਾਰਟੀਕੂਲਰ ਕੇਸ ਲਿਆਓ, ਉਹਦੀ ਕਰਾ। ਮੈਂ ਉਹਨਾਂ ਨੂੰ ਕਿਹਾ, ਸਰ, ਪਾਰਟੀਕੂਲਰ ਕੇਸ ਕੋਲੋਂ 100-100 ਕਰੋੜ ਤੋਂ ਲੈ ਕੇ 3-300 ਕਰੋੜ ਦਾ ਮਾਲ ਫੜਿਆ ਜਾ ਰਿਹਾ ਹੈ, ਇਹ ਕੋਰੀਅਰ ਕਿਸਮ ਦੇ ਨੇ, ਅਸਲ ਸਪਲਾਇਰ ਇਹਨਾਂ ਦੇ ਪਿੱਛੇ ਬੈਠੇ ਨੇ। ਜਿੰਨਾ ਚਿਰ ਤੁਸੀਂ ਉਹਨਾਂ ਨੂੰ ਕਾਬੂ ਨਹੀਂ ਕਰੋਗੇ, ਉਹਨਾਂ ਨੂੰ ਜੇਲ੍ਹ 'ਚ ਬੰਦ ਨਹੀਂ ਕਰੋਗੇ, ਓਨਾ ਚਿਰ ਨਸ਼ਿਆਂ ਦੇ ਉੱਤੇ ਰੋਕ ਨਹੀਂ ਲੱਗਣੀ। ਕਹਿਣ ਲੱਗੇ, ਇਸ਼ੂ ਬੜਾ ਵਧੀਆ ਤੇਰਾ, ਲੇਕਿਨ ਜਿੰਨੇ ਕੇਸ ਰੋਜ਼ ਫੜੇ ਜਾ ਰਹੇ ਨੇ, ਇਹ ਸਾਰੇ ਕੇਸਾਂ ਦੀ ਅਸੀਂ ਸੀਬੀਆਈ ਤੋਂ ਜਾਂਚ ਨਹੀਂ ਕਰਾ ਸਕਦੇ। ਪਾਰਟੀਕੂਲਰ ਕੇਸ ਲਿਆਓ, ਉਹਦੀ ਕਰਾ। ਮੈਂ ਉਹਨਾਂ ਨੂੰ ਕਿਹਾ, ਸਰ, ਪਾਰਟੀਕੂਲਰ ਕੇਸ ਹੈਗਾ, ਉਹਦੀ ਕਰਾ ਦਿਓ। ਕਹਿੰਦੇ, ਉਹ ਕੀ ਹੈ? ਮੈਂ ਕਿਹਾ ਜੀ, ਪੀਕੇ ਰਾਏ ਐਸਐਸਪੀ ਤਰਨਤਾਰਨ, ਉਹ ਇੱਕ ਮਹੀਨਾ ਡਿਊਟੀ ਤੋਂ ਵਿਹਲਾ ਰਿਹਾ ਹੈ। ਤੁਸੀਂ ਪੜਤਾਲ ਕਰਾ ਦਿਓ ਵੀ ਉਹ ਡਿਊਟੀ ਤੋਂ ਕਿਉਂ ਵਿਹਲਾ ਰਿਹਾ ਤੇ ਤੁਹਾਡੇ ਸਾਹਮਣੇ ਸਾਰਾ ਸੀਸਾ ਆ ਜਾਵੇਗਾ। ਪਰ ਉਹਨਾਂ ਨੇ ਮੇਰੀ ਪਟੀਸ਼ਨ ਖਾਰਜ ਕਰਤੀ ਤੇ ਪੁਲਿਸ ਨੂੰ ਡਾਇਰੈਕਸ਼ਨ ਦੇ ਦਿੱਤੀ ਕਿ ਇਹ ਜਦੋਂ ਵੀ ਨਸ਼ਾ ਵਿਰੋਧੀ ਮਾਰਚ ਕਰੇ ਤੇ ਇਹਨੂੰ ਜਿਹੜਾ ਹੈ ਤੁਸੀਂ ਪੁਲਿਸ ਸਹਾਇਤਾ ਦੇਣੀ। ਉਸ ਤੋਂ ਬਾਅਦ ਲਗਾਤਾਰ ਅਸੀਂ ਜਿਹੜਾ ਹੈ ਉਹ ਦਰਖਾਸਤਾਂ ਵੀ ਦਿੰਦੇ ਰਹੇ, ਜਿਹੜੀਆਂ ਕਿ ਤੁਸੀਂ ਆਹ ਵੇਖ ਸਕਦੇ ਹੋ ਕਿ ਜਿਹੜੀਆਂ ਰਜਿਸਟਰੀਆਂ ਕਰਾਉਂਦੇ ਰਹੇ ਲਗਾਤਾਰ। ਔਰ ਤੁਸੀਂ ਇਹ ਵੀ ਵੇਖੋ ਕਿ ਇਹ ਡੀਸੀਆਂ ਨੂੰ ਪੱਤਰ ਜਾਂਦੇ ਰਹੇ ਨੇ ਸਰਕਾਰ ਵੱਲੋਂ ਬਾਈ ਨੇਮ। ਰਵੀ ਭਗਤ ਡਿਪਟੀ ਕਮਿਸ਼ਨਰ ਰਹੇ ਨੇ ਅੰਮ੍ਰਿਤਸਰ ਤੋਂ, ਉਹਨਾਂ ਨੂੰ ਪੱਤਰ ਗਿਆ ਬਾਈ ਨੇਮ। ਇਹ 7/11/2014 ਦੇ ਕੀ ਲਿਖਿਆ ਹੈ? ਉਪਰੋਕਤ ਵਿਸ਼ੇ ਉਹਦੇ ਲਿਖਿਆ ਹੈ ਕਿ ਸ੍ਰੀ Baldev Singh Sirsa ਅੰਮ੍ਰਿਤਸਰ ਵੱਲੋਂ ਸ੍ਰੀ ਹਰਮੀਤ ਸਿੰਘ ਸੰਧੂ ਐਮਐਲਏ ਵਿਰੁੱਧ ਕੀਤੀ ਗਈ ਸ਼ਿਕਾਇਤ ਬਾਰੇ ਲਿਖਦੇ ਆ ਕਿ ਪਿਆਰੇ ਸ੍ਰੀ ਰਵੀ ਭਗਤ ਜੀ, ਉਪਰੋਕਤ ਵਿਸ਼ੇ ਸੰਬੰਧੀ ਸਰਕਾਰ ਦੇ ਮੀਮੋ ਨੰਬਰ ਐਨੇ ਐਨੇ ਰਾਹੀਂ 21/9/2012 ਤੇ ਉਸ ਤੋਂ ਇਸ ਉਪਰੋਕਤ ਜਾਰੀ ਕੀਤੇ ਯਾਦ ਪੱਤਰ ਮਿਤੀ 16/1/14, 15/10/14 ਅਤੇ 21/10/14, ਕਾਪੀਆਂ ਨੱਥੀ ਹਨ, ਰਾਹੀਂ ਸ੍ਰੀ Baldev Singh Sirsa ਅੰਮ੍ਰਿਤਸਰ ਵੱਲੋਂ ਸ੍ਰੀ ਹਰਮੀਤ ਸਿੰਘ ਸੰਧੂ MLA Tarn Taran ਵਿਰੁੱਧ ਡਰੱਗ ਤਸਕਰੀ ਸੰਬੰਧੀ ਕੀਤੀ ਗਈ ਸ਼ਿਕਾਇਤ ਬਾਬਤ ਪੜਤਾਲ ਕਰਕੇ ਰਿਪੋਰਟ ਸਰਕਾਰ ਨੂੰ ਭੇਜਣ ਲਈ ਲਿਖਿਆ ਗਿਆ ਸੀ, ਪਰ ਲੰਬਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਅਜੇ ਤੱਕ ਆਪ ਵੱਲੋਂ ਪੜਤਾਲ ਰਿਪੋਰਟ ਪ੍ਰਾਪਤ ਨਹੀਂ ਹੋਈ। ਮੈਂ ਚਾਹਾਂਗੀ ਕਿ ਇਸ ਮਾਮਲੇ ਵੱਲ ਆਪਣਾ ਨਿੱਜੀ ਧਿਆਨ ਦਿੰਦੇ ਹੋਏ ਉਪਰੋਕਤ ਸ਼ਿਕਾਇਤ ਬਾਬਤ ਪੜਤਾਲ ਕਰਵਾ ਕੇ ਪੜਤਾਲ ਰਿਪੋਰਟ ਤੁਰੰਤ ਭੇਜੀ ਜਾਵੇ। ਇਹ ਹੈ ਰਵਨੀਤ ਕੌਰ ਬੀਬੀ ਹੈ, ਜਿਹੜੀ ਕਿ ਇਹ ਗਵਰਨਮੈਂਟ ਆਫ ਪੰਜਾਬ ਵੱਲੋਂ ਇਹ ਪੱਤਰ ਲਿਖਿਆ, ਪਰ ਕੋਈ ਕਾਰਵਾਈ ਨਹੀਂ। ਪਰ ਹੈਰਾਨਗੀ ਉਸ ਵਕਤ ਹੋਈ ਜਦੋਂ ਹੁਣ ਭਗਵੰਤ ਮਾਨ ਇੱਕ ਬੰਨੇ ਤਾਂ ਯੁੱਧ ਨਸ਼ਿਆਂ ਵਿਰੁੱਧ ਬੜਾ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਦੂਸਰੇ ਪਾਸੇ ਤੁਹਾਨੂੰ ਪਤਾ ਹੈ ਕਿ ਹਲਕਾ ਤਰਨਤਾਰਨ ਤੋਂ ਜਿਹੜੇ MLA ਸੀ ਡਾਕਟਰ ਕਸ਼ਮੀਰ ਸਿੰਘ, ਉਹਨਾਂ ਦੀ ਮੌਤ ਹੋ ਗਈ ਤੇ ਉੱਥੇ ਹੁਣ ਬਾਈ ਇਲੈਕਸ਼ਨ ਹੋਣੀ ਹੈ, ਜਿਮਨੀ ਚੋਣ ਹੋਣੀ ਹੈ। ਤੇ ਉਹਨੇ ਕੁਝ ਮਹੀਨੇ ਪਹਿਲਾਂ ਜਿਹੜਾ ਸੀ ਉਹ ਪਾਰਟੀ ਛੱਡ ਦਿੱਤੀ ਤੇ ਅੱਜ ਕੱਲ੍ਹ ਉਹਨੂੰ ਭਗਵੰਤ ਮਾਨ ਤੇ ਇਹ ਜਿਹੜੀ ਪਾਰਟੀ ਹੈ, ਆਮ ਪਾਰਟੀ ਜਿਹੜੀ ਕਹਾਉਂਦੀ ਹੈ, ਇਹਨਾਂ ਨੇ ਉਹਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕੀਤਾ ਹੈ। ਤੇ ਨਾਲ ਇਹ ਪਤਾ ਲੱਗ ਰਿਹਾ, ਭਰੋਸੇਯੋਗ ਵਸੀਲਿਆਂ ਤੋਂ ਪਤਾ ਲੱਗ ਰਿਹਾ ਔਰ ਰੌਲਾ ਵੀ ਬੜਾ ਪੈ ਰਿਹਾ ਹੈ, ਉਹਨਾਂ ਦੇ ਪਾਰਟੀ ਵਰਕਰ ਹੀ ਬੜਾ ਰੌਲਾ ਪਾ ਰਹੇ ਨੇ ਕਿ ਇਸ ਹਰਮੀਤ ਸਿੰਘ ਸੰਧੂ ਨੂੰ ਆਮ ਪਾਰਟੀ ਵੱਲੋਂ ਜਿਮਨੀ ਚੋਣ ਲੜਨ ਵਾਸਤੇ ਹਲਕਾ ਤਰਨਤਾਰਨ ਤੋਂ ਪਾਰਟੀ ਟਿਕਟ ਦਿੱਤੀ ਜਾ ਰਹੀ ਆ, ਜਿੱਥੇ ਪਾਰਟੀ ਵਰਕਰ ਵਿਰੋਧ ਵੀ ਕਰ ਰਹੇ ਨੇ, ਰੌਲਾ ਪਾ ਰਹੇ ਨੇ। ਜਦੋਂ ਮੈਂ ਇਹ ਮੀਡੀਆ 'ਚ ਖਬਰਾਂ ਸੁਣੀਆਂ ਤੇ ਫਿਰ ਇਸ ਮੌਕੇ ਤੇ ਮੇਰੇ ਵੱਲੋਂ ਜਦੋਂ ਪਾਰਟੀ ਦੇ ਵਰਕਰਾਂ ਸਾਰਿਆਂ ਨਾਲ ਮੀਟਿੰਗ ਕੀਤੀ ਗਈ ਤੇ ਫਿਰ ਅਸੀਂ ਇਹ ਸਾਰਿਆਂ ਨੇ ਰਾਏ ਕੀਤੀ ਕਿ ਅੱਜ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਪੰਜਾਬ ਸਰਕਾਰ ਨੂੰ ਇੱਕ ਸੁਨੇਹਾ ਦਈਏ ਕਿ ਤੁਸੀਂ ਇੱਕ ਪਾਸੇ ਤੇ ਕਹਿ ਰਹੇ ਹੋ ਕਿ ਯੁੱਧ ਨਸ਼ਾ ਵਿਰੁੱਧ ਤੇ ਦੂਸਰੇ ਪਾਸੇ ਉਸ ਆਦਮੀ ਨੂੰ ਜਿਹੜਾ ਸੁਖਬੀਰ ਬਾਦਲ ਤੇ ਬਿਕਰਮਜੀਤ ਮਜੀਠੀਏ ਦਾ ਤਰਾਸਿਆ ਹੋਇਆ, ਉਹਨਾਂ ਦਾ ਅਨਮੋਲ ਹੀਰਾ, ਮੈਂ ਦੁਬਾਰਾ ਕਹਾਂ ਕਿ ਹਰਮੀਤ ਸਿੰਘ ਸੰਧੂ, ਹਰਮੀਤ ਜਿਹੜਾ ਹੈ, ਇਹ ਉਹ ਆਦਮੀ ਆ ਜਿਹਨੂੰ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਏ ਦਾ ਬਹੁਤ ਵੱਡਾ ਥਾਪੜਾ, ਉਹਨਾਂ ਨੇ ਇਹਨੂੰ ਤਿਆਰ ਕੀਤਾ ਤੇ ਉਹਨੂੰ ਅੱਜ ਇਹ ਆਪਣੀ ਪਾਰਟੀ, ਜਿਹਦੇ ਖਿਲਾਫ ਅਸੀਂ ਆ ਸਾਰਾ ਕੁਝ ਹਾਈ ਕੋਰਟਾਂ 'ਚ ਵੀ ਗਏ, ਸਾਰੇ ਖਿਲਾਫ ਗਏ, ਤੇ ਅੱਜ ਉਸ ਬੰਦੇ ਨੂੰ ਇਹ ਪਾਰਟੀ 'ਚ ਲਿਆ ਕੇ ਤੇ ਇਹ ਟਿਕਟ ਦੇਣ ਜਾ ਰਿਹਾ ਹੈ। ਅੱਜ ਪੰਜਾਬ ਦੇ ਲੋਕਾਂ ਦਾ ਜਾਗਣ ਦਾ ਫਰਜ਼ ਹੈ, ਇਹਨਾਂ ਨੂੰ ਪੁੱਛਣਾ ਚਾਹੀਦਾ ਹੈ ਕਿ ਉਹਨੂੰ ਪਾਰਟੀ 'ਚ ਕਿਹਨੇ ਲਾਇਆ। ਤੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਨੇ, ਉਹ ਕਹਿੰਦੇ ਕਿ ਸਾਡੀ ਪਾਰਟੀ ਆ, ਅਸੀਂ ਪੰਥਕ ਆ, ਪੰਥਕ ਹਿੱਤਾਂ ਨੂੰ ਮੁੱਖ ਰੱਖ ਕੇ ਦੂਸਰੀਆਂ ਪਾਰਟੀਆਂ ਵੀ। ਪਰ ਜਿੰਨਾ ਪੰਜਾਬ ਦੇ ਵਿੱਚ ਅੱਜ ਤੱਕ ਅਸੀਂ ਆਪਣੇ ਪ੍ਰੈਸ ਨੋਟ ਦੇ ਵਿੱਚ ਇਹ ਜਿਹੜਾ ਹੈ, ਅੱਜ ਇਹ ਲਿਖਿਆ ਹੈ, ਮੰਚ ਜਿਹੜਾ ਇਹਦੇ ਵਿੱਚ ਸਾਰਾ ਕੁਝ ਲਿਖਿਆ ਹੈ ਕਿ ਅੱਜ ਜਿਸ ਤਰ੍ਹਾਂ ਕਿ ਸਾਡੇ ਰਾਹੀਂ ਅੱਜ ਤਰਨਤਾਰਨ ਪੰਜਾਬ ਦੀ, ਇਹ ਮੈਂ ਦੋ ਪੈਰੇ ਜਿਹੜੇ ਨੇ ਇਹ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ, ਜ਼ਿਆਦਾ ਸਮਾਂ ਨਹੀਂ ਲੈਣਾ, ਕਿ ਪ੍ਰੈਸ ਦੇ ਰਾਹੀਂ ਹਲਕਾ ਤਰਨਤਾਰਨ ਅਤੇ ਪੰਜਾਬ ਦੀ ਸੂਝਵਾਨ ਜਨਤਾ ਨੂੰ ਜਾਗਰਤ ਕਰਦਿਆਂ ਦੱਸਿਆ ਜਾਂਦਾ ਕਿ ਪੰਜਾਬ ਸਰਕਾਰ ਦੇ ਚੁਟਕਲੇਬਾਜ਼ ਮੁੱਖ ਮੰਤਰੀ ਅਤੇ ਪਾਰਟੀ ਦੇ ਸੁਪਰੀਮੋ ਪੰਜਾਬ ਦਾ ਖੂਨ ਚੂਸਣ ਵਾਲੇ ਕੇਜਰੀਵਾਲ ਵੱਲੋਂ ਪੰਜਾਬ ਦਾ ਖੂਨ ਚੂਸ ਰਿਹਾ ਹੈ। ਤੁਹਾਨੂੰ ਪਤਾ ਹੀ ਆ, ਸਭ ਜਾਣਦੇ ਹੋ ਕਿ ਕਿਸ ਤਰ੍ਹਾਂ ਪੰਜਾਬ ਦਾ ਜਿਹੜਾ ਸਰਮਾਇਆ ਹੈ, ਉਹ ਲੁੱਟਿਆ ਜਾ ਰਿਹਾ ਹੈ। ਉਹ ਸਭ ਨੂੰ ਪਤਾ, ਜ਼ਿਆਦਾ ਡਿਟੇਲ 'ਚ ਜਾਣ ਦੀ ਲੋੜ ਨਹੀਂ। ਪੰਜਾਬ ਸਰਕਾਰ ਦੇ ਚੁਟਕਲੇਬਾਜ਼ ਮੁੱਖ ਮੰਤਰੀ ਵੱਲੋਂ ਸੁਖਬੀਰ ਸਿੰਘ ਬਾਦਲ ਅਤੇ ਬਿਕਰਮਜੀਤ ਸਿੰਘ ਮਜੀਠੀਆ ਦੇ ਤਰਾਸੇ ਹੋਏ ਜਿਸ ਅਨਮੋਲ ਹੀਰੇ, ਸੁਖਬੀਰ ਸਿੰਘ ਬਾਦਲ ਅਤੇ ਬਿਕਰਮਜੀਤ ਸਿੰਘ ਮਜੀਠੀਆ ਦੇ ਤਰਾਸੇ ਹੋਏ ਜਿਸ ਅਨਮੋਲ ਹੀਰੇ ਹਰਮੀਤ ਸਿੰਘ ਸੰਧੂ ਨੂੰ ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਐਮਐਲਏ ਦੀ ਚੋਣ ਲੜਾਉਣ ਵਾਸਤੇ ਆਪਣੀ ਪਾਰਟੀ ਵਿੱਚ ਸ਼ਾਮਲ ਕੀਤਾ ਹੈ। ਦੱਸਿਆ ਜਾਂਦਾ ਹੈ ਕਿ ਮੇਰੇ ਵੱਲੋਂ ਮਾਰਚ ਸਾਲ 2008 ਵਿੱਚ ਹਲਫੀਆ ਬਿਆਨ ਦੇ ਕੇ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਅਤੇ ਫਿਰ ਹਰਮੀਤ ਸਿੰਘ ਸੰਧੂ, ਸੁਖਬੀਰ ਸਿੰਘ ਬਾਦਲ, ਚਰਨਜੀਤ ਸਿੰਘ ਅਟਵਾਲ, ਜੋ ਕਿ ਉਸ ਟਾਈਮ ਤੇ ਡਿਪਟੀ ਲੋਕ ਸਭਾ ਸਪੀਕਰ ਸੀ, ਅਤੇ ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ ਉਸ ਵਕਤ ਬਾਈ ਨੇਮ ਸਤੰਬਰ 2008 ਵਿੱਚ ਪਟੀਸ਼ਨ ਪਾ ਕੇ ਅਦਾਲਤ ਨੂੰ ਦੱਸਿਆ ਸੀ ਕਿ ਇਹ ਲੋਕ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨਸ਼ਿਆਂ ਦਾ ਕਾਰੋਬਾਰ ਕਰਦੇ ਹਨ। ਔਰ ਅੱਜ ਅਸੀਂ ਪੰਜਾਬ ਤੁਹਾਡੇ ਮੀਡੀਆ ਦੇ ਰਾਹੀਂ ਪੰਜਾਬ ਦੀ ਜਨਤਾ ਨੂੰ ਅਪੀਲ ਕਰਦੇ ਹਾਂ ਕਿ 1947 ਅਤੇ 1947 ਤੋਂ ਬਾਅਦ ਜਿਨ੍ਹਾਂ ਜਿਨ੍ਹਾਂ ਰਾਜਨੀਤਿਕ ਪਾਰਟੀਆਂ ਨੇ ਪੰਜਾਬ ਦੇ ਟੁਕੜੇ ਟੁਕੜੇ ਕੀਤੇ, ਪੰਜਾਬ ਦੇ ਪਾਣੀਆਂ, ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦੀਆਂ ਇੱਜ਼ਤਾਂ, ਪੰਜਾਬ ਦੇ ਇਤਿਹਾਸ ਨੂੰ ਬਰਬਾਦ ਕੀਤਾ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰਵਾਇਆ ਤੇ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਰਾਦਰ ਕਰਾਇਆ, ਅਗਨ ਭੇਟਾ ਕਰਾਈ, ਇਹਨਾਂ ਲੋਕਾਂ ਨੂੰ ਅੱਜ ਜਿਹੜਾ ਹੈ ਉਹ ਐਸਾ ਸਬਕ ਸਿਖਾਉਣਾ ਚਾਹੀਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਕੋਈ ਰਾਜ ਕਰਨ ਤੇ ਉਹਨਾਂ ਨੂੰ ਪਤਾ ਹੋਵੇ। ਸੋ ਅਸੀਂ ਅੱਜ ਤੁਹਾਡੇ ਪ੍ਰੈਸ ਦੇ ਰਾਹੀਂ ਇਹ ਜਿਹੜਾ ਇਸ਼ੂ ਜਿਹੜਾ ਇਹ ਤੁਹਾਡੇ ਸਾਹਮਣੇ ਲਿਆਂਦਾ। ਸੋ ਇਸ ਕਰਕੇ ਅਸੀਂ ਅੱਜ ਇੱਥੇ ਪ੍ਰੈਸ ਮੀਟਿੰਗ ਕੀਤੀ ਹੈ। ਹੁਣ ਅਸੀਂ ਆਪਣੀ ਗੱਲ ਤੇ ਕਰ ਦਿੱਤੀ ਹੈ, ਜੇ ਤੁਸੀਂ ਕੋਈ ਕਿਸੇ ਕਿਸਮ ਦਾ ਕੋਈ ਸਵਾਲ ਕਰਨਾ, ਕੋਈ ਗੱਲ ਕਰਨੀ ਹੈ ਤਾਂ ਕਰ ਸਕਦੇ।
ਤੇ ਸਰ, ਪਰ ਤੁਸੀਂ ਪਟੀਸ਼ਨ ਤਾਂ ਲਾਤੀ, ਅੱਗੇ ਕੋਰਟ ਨੇ ਖਾਰਜ ਵੀ ਕਰਤੀ, ਪਰ ਸੰਧੂ ਨੂੰ ਲੈ ਕੇ ਜੇ ਕਹੀਏ ਕਿ ਹਰਮੀਤ ਸੰਧੂ ਨੂੰ ਲੈ ਕੇ ਜਿਹੜੀ ਤੁਸੀਂ ਪਟੀਸ਼ਨ ਲਾਈ, ਉਹ ਖਾਰਜ ਵੀ ਹੋ ਗਈ।
ਹਾਂਜੀ। ਹਾਂਜੀ।
ਤੇ ਔਨ the record ਤਾਂ ਜੇ ਕਹੀਏ ਕਿ ਤੁਹਾਡੇ ਕਹਿਣ ਤੋਂ ਇਲਾਵਾ ਤਾਂ ਕੋਈ ਤੱਥ ਇਹੋ ਜਿਹਾ ਹੈ ਨਹੀਂ ਵੀ ਜਿਹ 'ਚੋਂ ਕੋਈ FIR ਦਰਜ ਹੋਈ ਹੋਵੇ ਜਾਂ ਕਦੇ ਕੋਈ ਹੋਵੇ। ਉਹਦੇ ਮੇਨ ਬੇਸ ਕੀ ਸੀਗਾ ਜਿਹੜਾ ਤੁਸੀਂ FIR ਲਾਈ?
ਜੀ ਜੀ, ਬਿਲਕੁਲ ਠੀਕ, ਤੁਸੀਂ ਠੀਕ ਕਿਹਾ। ਹੁਣ ਤੁਸੀਂ ਮੈਨੂੰ ਇਹ ਦੱਸੋ, ਜਦੋਂ ਪੰਜਾਬ 'ਚ ਸਰਕਾਰ ਇਹਨਾਂ, ਕੇਂਦਰ 'ਚ ਵੀ ਇਹ ਭਾਈ, ਔਰ ਜਿੰਨੀਆਂ ਰਾਜਨੀਤਿਕ ਪਾਰਟੀਆਂ, ਇਹਨਾਂ ਸਾਰਿਆਂ ਦੇ ਹਿੱਤ ਸਾਂਝੇ, ਤੇ ਫਿਰ ਉਸ ਟਾਈਮ ਤੇ ਜਦੋਂ ਮੈਂ ਆਹ ਹਲਫੀਆ ਬਿਆਨ ਦਿੱਤਾ ਹੈ, ਮੈਨੂੰ ਇੱਕ ਗੱਲ ਦੱਸੋ।
ਨਹੀਂ, ਤੁਸੀਂ ਹਲਫੀਆ ਬਿਆਨ ਤਾਂ ਦਿੱਤਾ ਜੀ, ਕੋਈ ਇਹਦੇ 'ਚ ਕੋਈ ਤੱਥ ਤਾਂ ਕੋਈ
ਮੈਂ ਅਗਲੀ ਗੱਲ, ਉਹੀ ਗੱਲ, ਤੁਹਾਡੀ ਗੱਲ ਦਾ ਜਵਾਬ ਦੇ ਰਿਹਾ, ਤੁਹਾਡੀ ਗੱਲ ਦਾ ਜਵਾਬ ਦੇ ਰਿਹਾ। ਕੋਈ ਜੇ ਹਲਫੀਆ FIR ਕਿਹਨੇ ਕਰਨੀ ਸੀ? ਫਿਰ ਇੱਕ ਗੱਲ ਹੋਰ ਸੁਣ ਲਓ, ਮੇਰੇ ਵੱਲੋਂ ਜੇਲ੍ਹਾਂ ਦੇ ਵਿੱਚ ਜਿਹੜਾ ਨਸ਼ਾ ਜਿਹੜਾ ਸੀ ਵੱਡੇ ਪੱਧਰ ਤੇ ਦਿੱਤਾ ਜਾ ਰਿਹਾ ਸੀ, ਉਹਦੇ ਸੰਬੰਧ ਵਿੱਚ ਜਦੋਂ ਸ਼ਿਕਾਇਤਾਂ ਕੀਤੀਆਂ ਤੇ ਆਹ ਵੇਖੋ, ਥਾਣੇ ਅਜਨਾਲੇ ਦੇ ਵਿੱਚ ਮੇਰੇ ਵੱਲੋਂ ਦਰਖਾਸਤ ਦੇਣ ਤੋਂ ਬਾਅਦ ਆਹ ਰਪਟ ਦਰਜ ਹੈ ਸਾਲ 2011 ਦੇ ਵਿੱਚ। ਹੁਣ FIR ਜਿਹੜੀਆਂ ਨੇ, ਜਿਨ੍ਹਾਂ ਨੇ ਕਰਨੀਆਂ ਸੀ, ਉਹ ਤਾਂ ਸਰਕਾਰ ਦੇ ਵਿੱਚ ਨੇ।
ਨਹੀਂ, ਫੜੇ ਜਾਣ ਨੂੰ ਲੈ ਕੇ ਕੋਈ ਤੱਥ, ਕੋਈ ਸਬੂਤ ਸੀਗਾ ਤੁਹਾਡੇ ਕੋਲੇ ਜਦੋਂ ਤੁਸੀਂ ਕਹਿੰਦੇ ਜਿਹੜੇ ਦੋ ਦਾਅਵੇ ਕਰੇ ਤੁਸੀਂ?
ਇਸ ਤੋਂ ਜੀ, ਮੈਂ ਦਾਅਵਾ ਕੀਤਾ ਹੈ। ਮੇਰਾ ਕਹਿਣ ਤੋਂ ਭਾਵ ਇਹ ਹੈ, ਜੇ ਮੇਰਾ ਦਾਅਵਾ ਗਲਤ ਸੀ, ਜੇ ਮੇਰਾ ਦਾਅਵਾ ਅੱਜ ਵੀ ਚੈਲੰਜ ਕਰਦਾ, ਅੱਜ ਪੜਤਾਲ ਕਰਾ ਲੈਣ, ਜੇ ਮੇਰਾ ਦਾਅਵਾ ਗਲਤ ਸੀ ਤੇ ਇਹਨਾਂ ਦੀ ਸਰਕਾਰ ਸੀ, ਜਦੋਂ ਇਹਨਾਂ ਦੇ ਸੂਟ ਦੇ ਸਾਹਮਣੇ ਕੋਈ ਅੱਖ ਪੱਟ ਕੇ ਨਹੀਂ ਵੇਖ ਸਕਦਾ, ਤੇ ਫਿਰ ਮੈਂ ਕਿਵੇਂ ਫਿਰਦਾ ਰਿਹਾ? ਮੈਨੂੰ ਫੜ ਕੇ ਅੰਦਰ ਕਿਉਂ ਨਹੀਂ ਕੀਤਾ? ਮੈਂ ਤਾਂ ਚੈਲੰਜ ਕਰਦਾ ਰਿਹਾ ਇਹਨਾਂ ਨੂੰ ਚੈਨਲਾਂ ਦੇ ਉੱਤੇ, ਪ੍ਰੈਸ ਨੋਟਾਂ ਰਾਹੀਂ ਵੀ ਕਰਦਾ ਰਿਹਾ, ਔਰ ਜਿੱਥੇ ਬੋਲਦਾ ਸਾਂ ਸਟੇਜਾਂ ਦੇ ਉੱਤੇ ਬੋਲਦਾ ਰਿਹਾ ਵੀ ਭਾਈ ਆ ਜੇ ਨਸ਼ੇ, ਜੇ ਮੈਂ ਇਹ ਗਲਤ ਕਹਿ ਰਿਹਾ ਤੇ ਫਿਰ ਮੇਰੇ ਖਿਲਾਫ ਪਰਚਾ ਕਰੋ। ਫਿਰ ਮੇਰੇ ਖਿਲਾਫ ਤਾਂ ਨਹੀਂ ਨਾ ਕਰ ਸਕੇ। ਇਸ ਤੋਂ ਵੱਡਾ ਹੋਰ ਕੀ ਹੋਵੇਗਾ?
ਨਹੀਂ, ਤਾਂ ਉਹਨੂੰ ਤੱਥ ਕੋਈ ਨਹੀਂ ਸੀਗਾ। ਇਹ ਤਾਂ ਤੁਹਾਡਾ ਤੁਸੀਂ ਦਾਅਵਾ ਕਰਦੇ ਰਹੇ, ਠੀਕ ਹੈ, ਤੁਹਾਡੇ ਤੇ ਉਹਨਾਂ ਨੇ ਐਕਸ਼ਨ ਨਹੀਂ ਲਿਆ ਹੈਗਾ, ਪਰ ਮੇਨ ਬੇਸ ਕੀ ਬਣਾਇਆ ਸੀ ਤੁਸੀਂ? ਕੋਈ ਬੰਦਾ ਸੀ, ਕੋਈ ਫੋਟੋ ਸੀ, ਕੋਈ ਵੀਡੀਓ ਸੀ?
ਜਿਹੜੀ ਫੋਟੋ, ਵੀਡੀਓ, ਗੱਲ ਇਹ ਹੈ, ਕਿ ਜਿਹੜੀਆਂ ਗੱਲਾਂ ਹੁੰਦੀਆਂ ਨੇ ਸਾਰੀਆਂ ਫੋਟੋ ਮੀਡੀਆ ਦੇ ਉੱਤੇ। ਹੁਣ ਕਤਲ ਹੋ ਜਾਂਦੇ, ਉਹਨਾਂ ਕਤਲਾਂ ਦੇ ਕਈ, ਮਤਲਬ ਕਿ ਅੰਨ੍ਹੇ ਕਤਲ ਜਿਹਨਾਂ ਨੂੰ ਕਿਹਾ ਜਾਂਦਾ, ਉਹਨਾਂ ਕਤਲਾਂ ਦਾ ਕੋਈ ਸਬੂਤ ਨਹੀਂ, ਲੇਕਿਨ ਜਦੋਂ ਇਨਵੈਸਟੀਗੇਸ਼ਨ ਹੁੰਦੀ ਆ ਤੇ ਫਿਰ ਸਾਰਾ ਕੁਝ ਸਾਹਮਣੇ ਆਉਂਦਾ ਕਿ ਨਹੀਂ ਆਉਂਦਾ?
ਤੁਸੀਂ ਕਹਿੰਦੇ ਇਨਵੈਸਟੀਗੇਸ਼ਨ ਨਹੀਂ ਕਰਵਾਈ।
ਹੁਣ ਜਿਹੜਾ ਜੋ ਸਾਡੇ ਕੋਲੇ ਹੈ, ਮੇਰੇ ਵੱਲੋਂ ਤੇ ਜੋ ਕੁਝ ਨਸ਼ਿਆਂ ਦੇ ਉੱਤੇ ਕੀਤਾ ਗਿਆ, ਐਦੋਂ ਵੱਡਾ ਹੋਰ ਕੀ ਹੋਵੇਗਾ ਵੀ ਦਰਖਾਸਤਾਂ ਵੀ ਦਿੱਤੀਆਂ, ਹਾਈ ਕੋਰਟ 'ਚ ਬਾਈ ਨੇਮ ਗਏ, ਐਫੀਡੇਵਿਟ ਦਿੱਤੇ, ਤੇ ਫਿਰ ਆ ਜੋ ਜੇਲ੍ਹਾਂ ਦੇ ਵਿੱਚ ਨਸ਼ਾ ਵਿਕਦਾ ਸੀ, ਉਹਦੇ ਵਿੱਚ ਜਿਹੜੇ ਬੰਦੇ ਨਸ਼ਾ ਵੇਚਦੇ ਸੀ, ਬਲਬੀਰ ਸਿੰਘ ਬੀਸਲਾ ਸੀ ਡਿਪਟੀ ਸੁਪਰਡੈਂਟ 2011 ਦੇ ਵਿੱਚ ਅੰਮ੍ਰਿਤਸਰ ਜੇਲ੍ਹ ਦਾ ਡਿਪਟੀ ਸੁਪਰਡੈਂਟ ਸੀ, ਉਹ ਨਸ਼ੇ ਵਿਕਾਉਂਦਾ ਸੀ। ਆ ਬਾਈ ਨੇਮ ਹੈ। ਨਰੰਗਾ ਐਸਐਚਓ ਸੀ, ਉਹ ਨਾਲ ਸਪੋਰਟ ਕਰਦਾ ਸੀ। ਜਿਹੜੇ ਉੱਥੇ ਮੁਲਜ਼ਮ ਅੰਦਰ ਕੈਦੀ ਸਨ, ਉਹਨਾਂ ਦੇ ਨਾਂ ਨੇ, ਉਹਨਾਂ ਦੇ ਟੈਲੀਫੋਨ ਨੇ। ਜਦੋਂ ਪੜਤਾਲ ਕੀਤੀ ਐਸਐਸਪੀ ਨੇ, ਤੇ ਫਿਰ ਉਸ ਟਾਈਮ ਦੇ ਉੱਤੇ ਪੜਤਾਲ ਕਰਨ ਤੋਂ ਬਾਅਦ ਬਣਦੀ ਤੇ ਐਫਆਈਆਰ ਕਰਨੀ ਸੀ, ਲੇਕਿਨ ਉਹਨਾਂ ਨੇ ਅੱਖੀਂ ਘੱਟਾ ਪਾਉਣ ਵਾਸਤੇ, ਮੈਨੂੰ ਚੁੱਪ ਕਰਾਉਣ ਲਈ ਆਹ ਰਪਟ ਦਰਜ ਕਰਤੀ ਥਾਣੇ ਦੇ ਵਿੱਚ। ਹੋਰ ਦੱਸੋ ਕੀ ਕੀਤਾ ਜਾਵੇ? ਤੇ ਬਾਕੀ ਜਦੋਂ ਸਰਕਾਰਾਂ ਹੀ ਖੁਦ ਕਰਨ ਤੇ ਫਿਰ ਉੱਥੇ ਐਫਆਈਆਰ ਕਿਹਨੇ ਕਰਨੀ ਸੀ? ਪਰ ਇੱਕ ਗੱਲ ਆ, ਜਿਹੜਾ ਮੈਂ ਪੀਕੇ ਰਾਏ ਦੀ ਗੱਲ ਕਰ ਰਿਹਾ, ਪੀਕੇ ਰਾਏ ਐਸਐਸਪੀ ਦੀਆਂ ਜੋ ਗੱਲਾਂ ਬਾਹਰ ਆਈਆਂ, ਮੈਂ ਚੈਨਲ ਤੇ ਬੋਲ ਰਿਹਾ, ਤੁਹਾਡੇ ਚੈਨਲਾਂ ਦੇ ਰਾਹੀਂ ਮੈਂ ਇਹਨਾਂ ਨੂੰ ਚੈਲੰਜ ਕਰਦਾ ਵੀ ਜਿਹੜੀ ਗੱਲ ਮੈਂ ਕਹਿ ਰਿਹਾ, ਜੇਕਰ ਇਹ ਗੱਲ ਗਲਤ ਹੋਵੇ ਤੇ ਉਹ ਅੱਜ ਵੀ ਤਾਂ ਪੜਤਾਲ ਕਰਾ ਸਕਦੇ ਆ ਨਾ ਵੀ ਇਹ ਸਾਡੇ ਜੁੰਮੇ ਜਿਹੜੇ ਇਲਜ਼ਾਮ ਲਾ ਰਿਹਾ Baldev Singh Sirsa, ਇਹ ਗਲਤ ਨੇ। ਤੇ ਮੈਂ ਅੱਜ ਵੀ ਕਹਿਣਾ ਹੈ ਕਿ ਪੀਕੇ ਰਾਏ ਐਸਐਸਪੀ, ਮੈਂ ਹਾਈ ਕੋਰਟ 'ਚ ਬੋਲਿਆ ਸਾਂ ਜਦੋਂ ਮੈਨੂੰ ਚੀਫ ਜਸਟਿਸ ਸਾਹਿਬ ਨੇ ਪੁੱਛਿਆ, ਤੇ ਮੈਂ ਉਸ ਟਾਈਮ ਤੇ ਵੀ ਬੋਲਿਆ ਸਾਂ ਵੀ ਕਹਿਣ ਲੱਗੇ ਵੀ ਕੋਈ ਪਾਰਟੀਕੂਲਰ ਕੇਸ ਲਿਆਓ, ਤੇ ਮੈਂ ਕਿਹਾ ਜੀ ਪਾਰਟੀਕੂਲਰ ਹੈਗਾ ਹੈ, ਤੁਸੀਂ ਪੀਕੇ ਰਾਏ ਐਸਐਸਪੀ ਜਿਹੜਾ ਉਹਦੀ ਪੜਤਾਲ ਕਰਾ ਦਿਓ ਵੀ ਕੋਈ ਇੱਕ ਮਹੀਨਾ ਡਿਊਟੀ ਤੋਂ ਵਿਹਲਾ ਕਿਉਂ ਰਿਹਾ, ਉਹਦਾ ਕਾਰਨ ਸੁਣ ਲਓ। ਪਹਿਲੀ ਵਾਰ ਜਦੋਂ ਫੜਿਆ ਉਦੋਂ ਵੀ ਪੀਕੇ ਰਾਏ ਐਸਐਸਪੀ ਨੇ ਫੜਿਆ, ਇਹਦੀ ਪਾਇਲਟ ਗੱਡੀ ਸੀ, ਉਹਦੇ ਵਿੱਚ ਸੀ 2 ਕਿਲੋ ਸਮੈਕ ਸੀ, ਤੇ ਇਹਦਾ ਜਿਹੜਾ ਜੀਜਾ ਸੀ, ਤੇ ਮੈਂ ਕਹਿ ਰਿਹਾ ਜੇਕਰ ਇਹ ਗੱਲ ਗਲਤ ਹੋਵੇ ਤੇ ਉਹ ਅੱਜ ਵੀ ਤਾਂ ਪੜਤਾਲ ਕਰਾ ਸਕਦੇ ਆ ਨਾ ਵੀ ਇਹ ਸਾਡੇ ਜੁੰਮੇ ਜਿਹੜੇ ਇਲਜ਼ਾਮ ਲਾ ਰਿਹਾ Baldev Singh Sirsa, ਇਹ ਗਲਤ ਨੇ। ਤੇ ਮੈਂ ਅੱਜ ਵੀ ਕਹਿਣਾ ਹੈ ਕਿ ਪੀਕੇ ਰਾਏ ਐਸਐਸਪੀ, ਮੈਂ ਹਾਈ ਕੋਰਟ 'ਚ ਬੋਲਿਆ ਸਾਂ ਜਦੋਂ ਮੈਨੂੰ ਚੀਫ ਜਸਟਿਸ ਸਾਹਿਬ ਨੇ ਪੁੱਛਿਆ, ਤੇ ਮੈਂ ਉਸ ਟਾਈਮ ਤੇ ਵੀ ਬੋਲਿਆ ਸਾਂ ਵੀ ਕਹਿਣ ਲੱਗੇ ਵੀ ਕੋਈ ਪਾਰਟੀਕੂਲਰ ਕੇਸ ਲਿਆਓ, ਤੇ ਮੈਂ ਕਿਹਾ ਜੀ ਪਾਰਟੀਕੂਲਰ ਹੈਗਾ ਹੈ, ਤੁਸੀਂ ਪੀਕੇ ਰਾਏ ਐਸਐਸਪੀ ਜਿਹੜਾ ਉਹਦੀ ਪੜਤਾਲ ਕਰਾ ਦਿਓ ਵੀ ਕੋਈ ਇੱਕ ਮਹੀਨਾ ਡਿਊਟੀ ਤੋਂ ਵਿਹਲਾ ਕਿਉਂ ਰਿਹਾ, ਉਹਦਾ ਕਾਰਨ ਸੁਣ ਲਓ।
ਪਹਿਲੀ ਵਾਰ ਜਦੋਂ ਫੜਿਆ, ਉਦੋਂ ਵੀ ਪੀਕੇ ਰਾਏ ਐਸਐਸਪੀ ਨੇ ਫੜਿਆ। ਇਹਦੀ ਪਾਇਲਟ ਗੱਡੀ ਸੀ, ਉਹਦੇ ਵਿੱਚ ਸੀ 2 ਕਿਲੋ ਸਮੈਕ ਸੀ ਤੇ ਇਹਦਾ ਜਿਹੜਾ ਜੀਜਾ ਸੀ ਰਿਸ਼ਤੇਦਾਰੀ ਦੇ ਵਿੱਚੋਂ, ਉਹ ਪਾਇਲਟ ਗੱਡੀ ਵਿੱਚ ਸੀ, ਗੱਡੀ ਇਹਦੀ ਸੀ ਜਿਹੜੀ ਇਹਨੂੰ ਮਿਲੀ ਹੋਈ ਸੀ। ਉਹ ਫੜਿਆ ਗਿਆ ਤੇ ਪਰ ਹੋਇਆ ਕੁਛ ਨਾ। ਉਸ ਟਾਈਮ ਤੇ ਪੀਕੇ ਰਾਏ ਨੇ ਬਹੁਤ ਰੌਲਾ ਪਾਇਆ ਤੇ ਫਿਰ ਸੀਐਮ ਪ੍ਰਕਾਸ਼ ਸਿੰਘ ਬਾਦਲ ਨੇ, ਉਹਨੇ ਕਿਹਾ ਵੀ ਕੇਸ ਨਹੀਂ ਕਰਨਾ। ਉਹਨੇ ਕਿਹਾ ਜੀ ਇਹ ਛੱਡਦਾ ਨਹੀਂ। ਉਹਨੇ ਕਿਹਾ ਨਹੀਂ, ਮੈਂ ਤੇਰੇ ਨਾਲ ਵਾਅਦਾ ਕਰਦਾ ਵੀ ਇਹ ਐਦੋਂ ਅੱਗੇ ਇਹ ਕੰਮ ਨਹੀਂ ਕਰੇਗਾ। ਉਹਨੇ ਕਿਹਾ ਜੀ ਇਹਨੇ ਨਹੀਂ ਹਟਣਾ। ਉਹਨੇ ਕਿਹਾ ਨਹੀਂ ਹਟ ਜਾਏਗਾ, ਇਹ ਨਹੀਂ ਕਰੇਗਾ। ਉਹਨੇ ਛੱਡਤਾ। ਦੂਜੀ ਵਾਰ, ਮੈਂ ਤਰੀਕ ਦੱਸ ਰਿਹਾ, 23 ਮਾਰਚ 2008, ਇਹ ਰਾਤ ਨੂੰ ਘਰ ਆਇਆ। ਜਦੋਂ ਇਹ ਘਰ ਆਉਂਦਾ ਹੈ ਤੇ ਇਹਦੇ ਪਿੱਛੇ ਪੀਕੇ ਰਾਏ ਐਸਐਸਪੀ ਉਸੇ ਟਾਈਮ ਪਰੇਡ ਕਰਦਾ, ਗੱਡੀ ਚੋਂ ਉਤਰਦੇ ਨੂੰ ਸਮੇਤ ਸਮਾਨ ਫੜ ਲਿਆ। ਉਸ ਦਿਨ ਬਿਕਰਮਜੀਤ ਸਿੰਘ ਮਜੀਠੀਏ ਦੇ ਘਰੇ ਸੀ, ਸੁਖਬੀਰ ਬਾਦਲ ਵੀ ਉੱਥੇ ਸੀ, ਅੰਮ੍ਰਿਤਸਰ ਸੀ। ਉਹ ਉਹਨਾਂ ਨੂੰ ਫੋਨ ਕਰਦਾ, ਉਹ ਦੋਵੇਂ ਉੱਥੇ ਆਉਂਦੇ ਨੇ, ਹਰਮੀਤ ਸੰਧੂ ਦੇ ਘਰ ਆਉਂਦੇ ਨੇ ਤੇ ਐਸਐਸਪੀ ਜਿਹੜਾ ਹੈ, ਉਹ ਉਹਨਾਂ ਦੇ ਆਖੇ ਨਹੀਂ ਲੱਗ ਰਿਹਾ। ਰਾਤ ਨੂੰ ਫਿਰ ਇਹ ਪ੍ਰਕਾਸ਼ ਸਿੰਘ ਬਾਦਲ ਨੂੰ ਉਠਾਉਂਦੇ ਨੇ, ਉਹਨੂੰ ਉਠਾ ਕੇ ਤੇ ਫਿਰ ਇਹਨਾਂ ਨੇ ਜਿਹੜਾ ਸੀ ਉਹਨੂੰ ਬਹਾਇਆ ਉਹ ਕੋਲੋਂ। ਉਹਨੇ ਫਿਰ ਵਾਸਤਾ ਪਾਇਆ ਆਪਣੀ ਬਜ਼ੁਰਗੀ ਦਾ ਕਿ ਮੈਂ ਬਜ਼ੁਰਗ ਬੰਦਾ ਹਾਂ ਤੇ ਯਾਰ ਮੇਰੇ ਵੱਲ ਵੇਖ, ਜੇ ਤੂੰ ਇਹਦੇ ਤੇ ਪਰਚਾ ਕਰਤਾ ਤੇ ਮੇਰੇ ਮਿੱਟੀ ਹੋ ਜਾਣੀ। ਉਹਨੂੰ ਛੱਡ ਦਿੱਤਾ ਫਿਰ ਉਹਦੇ ਕਹੇ ਦੇ ਉੱਤੇ, ਬਾਦਲ ਦੇ ਕਹੇ ਦੇ ਉੱਤੇ ਛੱਡਿਆ, ਵੱਡੇ ਬਾਦਲ ਦੇ ਕਹਿਣ ਤੇ। ਲੇਕਿਨ ਸਵੇਰੇ ਹੀ ਉਹਦੇ ਖਿਲਾਫ ਕਿਤਾ ਕਾਰਵਾਈ ਕੀ ਕਰਨੀ ਸੀ, ਉਸ ਐਸਐਸਪੀ ਪੀਕੇ ਰਾਏ ਨੂੰ ਡਿਊਟੀ ਤੋਂ ਵਿਹਲਾ ਕੀਤਾ ਗਿਆ। ਇਹ ਮੈਂ ਤੁਹਾਡੇ ਚੈਨਲ ਤੇ ਬੋਲ ਰਿਹਾ, ਜੇ ਇਹਦੇ ਵਿੱਚ ਕੋਈ ਗਲਤ ਹੈ ਤੇ ਉਹ ਅੱਜ ਪੜਤਾਲ ਕਰਾਉਣ ਦੇ, ਪਹਿਲਾਂ ਨਹੀਂ ਕਰਾ ਸਕੇ ਤੇ ਅੱਜ ਕਰਾ ਲੈਣ। ਸੋ ਇਹਦੋਂ ਵੱਡੇ ਹੋਰ ਸਬੂਤ ਕੀ ਹੋਣਗੇ? ਪਰ ਦੁੱਖ ਇਸ ਗੱਲ ਦਾ ਹੈ ਕਿ ਅੱਜ ਦੀ ਜਿਹੜੀ ਇਹ ਪੰਜਾਬ ਸਰਕਾਰ ਆ, ਜਿਹੜੀ ਇਹ ਰੌਲਾ ਪਾ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਤੇ ਫਿਰ ਇਹ ਦੱਸੋ ਵੀ ਇਹ ਜਿਹੜਾ ਨਸ਼ਿਆਂ ਦਾ ਸਭ ਤੋਂ ਵੱਡਾ ਸੁਦਾਗਰ ਹਰਮੀਤ ਸੰਧੂ, ਬਿਕਰਮ ਮਜੀਠੀਆ ਤੇ ਸੁਖਬੀਰ ਬਾਦਲ ਦਾ ਜਿਹੜਾ ਕਮਾਊ ਪੁੱਤ ਸੀ ਉਹਨਾਂ ਦਾ, ਉਹਨੂੰ ਅੱਜ ਇਹ ਆਮ ਪਾਰਟੀ ਦੇ ਵਿੱਚ ਸ਼ਾਮਲ ਕਰਕੇ ਤੇ ਕੀ ਲੋਕਾਂ ਨੂੰ ਦੱਸਣਾ ਚਾਹੁੰਦੇ ਨੇ ਉਥੋਂ ਇਲੈਕਸ਼ਨ ਲੜਾ ਕੇ? ਤੇ ਇਹ ਜਿਹੜਾ ਰੌਲਾ ਪਾ ਰਿਹਾ ਇੱਥੇ, ਜਦੋਂ ਰੌਲਾ ਪੈ ਰਿਹਾ, ਉਹਦੇ ਵਰਕਰ ਜਿਹੜੇ ਨੇ ਰੌਲਾ ਪਾ ਰਹੇ ਵੀ ਜੇ ਇਹਨੂੰ ਟਿਕਟ ਦਿੱਤੀ ਤੇ ਅਸੀਂ ਪਾਰਟੀ ਜਿਹੜੇ ਛੱਡ ਦਿਆਂਗੇ। ਤੇ ਫਿਰ ਇੱਥੇ ਅੱਜ ਤੱਕ ਕੋਈ ਪ੍ਰਤੀਕਰਮ ਆਇਆ ਆਮ ਪਾਰਟੀ ਦੇ ਲੀਡਰਾਂ ਵੱਲੋਂ, ਸੀਐਮ ਵੱਲੋਂ ਕੋਈ ਇਹ ਪ੍ਰਤੀਕਰਮ ਆਇਆ ਵੀ ਇਹਨੂੰ ਟਿਕਟ ਨਹੀਂ ਦਿੱਤੀ ਜਾ ਰਹੀ, ਤੁਸੀਂ ਝੂਠਾ ਕਿਉਂ ਇਲਜ਼ਾਮ ਲਾ ਰਹੇ ਹੋ? ਸੋ ਇਹ ਗੱਲਾਂ ਜਿਹੜੀਆਂ ਮੈਂ ਕਰ ਰਿਹਾ ਹਾਂ, ਇਹ ਸਾਰੀਆਂ ਚੈਨਲਾਂ ਤੇ ਕਰ ਰਿਹਾ, ਰਿਕਾਰਡ ਹੈ ਨਾ, ਤੇ ਇੱਥੇ ਤਾਂ ਕਿਸੇ ਗਵਾਹੀ ਦੀ ਵੀ ਲੋੜ ਨਹੀਂ। ਸੋ ਇਹ ਜਿਹੜੇ ਬੰਦੇ ਇਸ ਤਰ੍ਹਾਂ ਦੇ ਬੰਦਿਆਂ ਨੂੰ ਜਿਹੜਾ ਇਹ ਜੇਕਰ ਟਿਕਟਾਂ ਦਿੰਦੇ ਨੇ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਪੰਜਾਬ ਹੋਵੇਗਾ? ਸੋ ਅਸੀਂ ਇਹ ਬੇਨਤੀ ਕਰਦੇ ਹਾਂ ਤੁਹਾਡੇ ਚੈਨਲਾਂ ਦੇ ਰਾਹੀਂ, ਤੁਹਾਡਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਕਿਉਂ ਕਿ ਤੁਸੀਂ ਅੱਜ ਤੱਕ ਜੇ ਮੈਂ ਨਾਂ ਲਵਾਂ, ਜਿਸ ਤਰ੍ਹਾਂ ਠਾਕੁਰ ਸਾਹਿਬ ਬੈਠੇ ਨੇ, ਹੋਰ ਵੀ ਸਾਰੇ ਤੁਸੀਂ ਬੈਠੇ ਹੋ, ਤੁਸੀਂ ਜਿੰਨੇ ਵੀ ਸਾਰਿਆਂ ਨੇ ਪਹਿਲਾਂ ਵੀ 13 ਮਹੀਨੇ ਦਿੱਲੀ ਤੇ, ਫਿਰ ਖਨੌਰੀ ਤੇ ਸ਼ੰਭੂ ਬਾਰਡਰ ਤੇ, ਇੱਥੇ ਵੀ ਤੁਸੀਂ ਬਹੁਤ ਤਨਦੇਹੀ ਦੇ ਨਾਲ ਕੰਮ ਕੀਤਾ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਨੂੰ ਬਚਾਇਆ ਜਾਵੇ। ਤੁਹਾਡੇ ਸਾਹਮਣੇ ਪੰਜਾਬ ਦੇ ਇਤਿਹਾਸ ਨੂੰ ਖਤਮ ਕੀਤਾ ਜਾ ਰਿਹਾ, ਪੰਜਾਬ ਦੀ ਨੌਜਵਾਨੀ ਨੂੰ ਖਤਮ ਕੀਤਾ ਜਾ ਰਿਹਾ, ਪੰਜਾਬ ਵਸਦਾ ਗੁਰਾਂ ਦੇ ਨਾਂ ਦੇ ਉੱਤੇ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਇੱਥੇ ਕਿਸ ਤਰ੍ਹਾਂ ਇਹਨਾਂ ਨੇ ਹਾਲਤ ਜੋ ਕੀਤੀ ਆ। ਸੋ ਤੁਹਾਡੇ ਚੈਨਲਾਂ ਦੇ ਰਾਹੀਂ ਤੁਹਾਡਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਹੁਣ ਤੱਕ ਆਏ ਤੇ ਮੈਨੂੰ ਇਹ ਉਮੀਦ ਆ ਕਿ ਅੱਜ ਦੀ ਜਿਹੜੀ ਇਹ ਪ੍ਰੈਸ ਮੀਟਿੰਗ ਆ, ਇਹ ਜਿਹੜੀ ਅੱਜ ਦੀ ਸਟੋਰੀ ਆ, ਇਹਨੂੰ ਵੀ ਤੁਸੀਂ ਲੋਕਾਂ ਦੇ ਵਿੱਚ ਭੇਜ ਕੇ ਮਤਲਬ ਕਿ ਜਿਹੜਾ ਉਹ ਭੇਜ ਕੇ ਲੋਕਾਂ ਨੂੰ ਜਾਗਰੂਕ ਕਰੋਗੇ ਤੇ ਸਾਡੀ ਜਿਹੜੀ ਆਵਾਜ਼ ਆ ਲੋਕਾਂ ਤੱਕ ਪਹੁੰਚੇਗੀ ਤੇ ਇਹਨਾਂ ਲੋਕਾਂ ਤੋਂ ਜਿਹੜਾ ਆਮ ਦੁਨੀਆ ਪੂਰੇ ਵਰਲਡ ਦੇ ਵਿੱਚ ਬੈਠੇ ਹੋਏ ਜਿਹੜੇ ਅਮਨ ਪਸੰਦ ਲੋਕ ਨੇ, ਜਿਹੜੇ ਮਨੁੱਖਤਾ ਦੀ ਗੱਲ ਕਰਨ ਵਾਲੇ ਨੇ, ਜਿਹੜੇ ਪੰਥ ਦੀ ਗੱਲ ਕਰਨ ਵਾਲੇ, ਪੰਜਾਬ ਦੀ ਗੱਲ ਕਰਨ ਵਾਲੇ ਨੇ, ਚਾਹੇ ਉਹ ਸਿੱਖ ਆ, ਉਹ ਮੁਸਲਮਾਨ ਆ, ਉਹ ਹਿੰਦੂ ਆ, ਉਹ ਈਸਾਈ ਆ, ਉਹਨਾਂ ਸਾਰਿਆਂ ਤੱਕ ਜਦੋਂ ਇਹ ਤੁਹਾਡੇ ਚੈਨਲਾਂ ਦੇ ਰਾਹੀਂ ਆਵਾਜ਼ ਪਹੁੰਚੇਗੀ ਤੇ ਮੈਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਜਿਹੜਾ ਉਹ ਕੁਝ ਭਲਾ ਹੋ ਸਕਦਾ ਹੈ। ਸੋ ਇਹੀ।
ਹਰਿਮੰਦਰ ਸਾਹਿਬ ਦੇ ਉੱਤੇ ਲਗਾ ਦੇਖ ਰਹੇ ਹੋ ਕਿ ਕਾਰਗੁਜ਼ਾਰੀ ਪੁਲਿਸ ਦੀ, ਕਿਉਂਕਿ ਅੱਜ ਤੱਕ ਹੱਥ ਖਾਲੀ ਨੇ। ਉਹ ਕਹਿੰਦੇ ਤਾਮਿਲਨਾਡੂ ਤੋਂ ਬੰਦੇ ਫੜਦੇ, ਜਦੋਂ ਇਹ ਗੱਲ ਹੋਈ ਨਾਲ ਹੀ ਉਸੇ ਟਾਈਮ ਫਿਰ ਧਮਕੀ ਦੁਬਾਰਾ ਆ ਗਈ, ਲਗਾਤਾਰ ਆ ਰਹੀਆਂ।
ਦੇਖੋ, ਇਹਦੇ ਤੇ ਆਪਾਂ ਇਸ ਵਿਸ਼ੇ ਦੇ ਉੱਤੇ ਮੇਰਾ ਖਿਆਲ ਹੈ ਕਿ ਆਪਾਂ ਪ੍ਰੈਸ ਮੀਟਿੰਗ ਵੀ ਆਪਾਂ ਕਰ ਸਕਦੇ ਹਾਂ। ਅੱਜ ਮੇਰਾ ਇੱਥੇ ਆ, ਪਰ ਇਹਦਾ ਮੈਂ ਫਿਰ ਵੀ ਤੁਹਾਨੂੰ ਜਿਹੜਾ ਤੁਸੀਂ ਸਵਾਲ ਕੀਤਾ ਬੜਾ ਅਹਿਮ ਹੈ। ਇਹਦੇ ਵਿੱਚ ਇਸ ਸੰਦਰਭ ਵਿੱਚ ਮੈਂ ਇੰਨਾ ਕਹਿਣਾ ਚਾਹਾਂਗਾ ਕਿ ਅੱਜ ਜਿਹੜੀ ਇਹ ਆਵਾਜ਼ ਉੱਠ ਰਹੀ ਆ ਕਿ ਜਿਹੜੀਆਂ ਮੇਲਾਂ ਆ ਰਹੀਆਂ ਨੇ, ਮੇਲਾਂ ਕੋਈ ਨਹੀਂ ਭੇਜ ਰਿਹਾ, ਮੇਲਾਂ ਇਹ ਏਜੰਸੀਆਂ ਦਾ ਕੰਮ ਹੈ ਭਈ ਇਸ ਦਰਬਾਰ ਸਾਹਿਬ ਨੂੰ ਦੁਨੀਆ ਜਿਹੜੀ ਆ ਨਤਮਸਤਕ ਹੋ ਰਹੀ ਹੈ ਤੇ ਇੱਥੇ ਇਹਨੂੰ ਬਦਨਾਮ ਨਾ ਕੀਤਾ ਹੈ। ਇੱਕ ਤਾਂ ਲੋਕ ਆਉਣੋਂ ਹਟ ਘਟ ਜਾਣ, ਜਿਹੜੇ ਲੋਕਾਂ ਦੀ ਗਿਣਤੀ ਵਧ ਰਹੀ ਆ ਉਹ ਘਟੇ। ਦੂਸਰਾ ਇਹ ਆ ਕਿ ਇੱਥੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਕੀਤੇ ਜਾਣ ਕਿ ਸਰਕਾਰੀ ਫੋਰਸਾਂ ਜਿਹੜੀਆਂ ਉਹਨਾਂ ਦੀ ਗਿਣਤੀ ਇੱਥੇ ਵਧਾਈ ਜਾਵੇ, ਉਹਨਾਂ ਦੀ ਗਿਣਤੀ ਵਧਾਈ ਜਾਵੇਗੀ ਤੇ ਵੀ ਇੱਥੇ ਖਤਰਾ ਹੈ। ਮੈਨੂੰ ਇਹ ਦੱਸੋ ਵੀ ਉੱਥੇ ਦੁਰਗਿਆਣਾ ਮੰਦਿਰ ਹੈ ਅੰਮ੍ਰਿਤਸਰ ਦੇ ਵਿੱਚ, ਉਹਨੂੰ ਧਮਕੀ ਕਿਉਂ ਨਹੀਂ? ਪਰੇ ਰਾਮ ਤੀਰਥ ਹੈ, ਉਹਨੂੰ ਧਮਕੀ ਕਿਉਂ ਨਹੀਂ? ਇੱਥੇ ਬੜੇ ਬੜੇ ਜਿਹੜੇ ਕ੍ਰਿਸਚਨ